ਜੀ ਸਰ, ਕੱਲ ਰਵਨੀਤ ਬਿੱਟੂ, ਅੱਜ ਐਮਪੀ ਸੁਸ਼ੀਲ ਰਿੰਕੂ ਤੇ ਸ਼ੀਤਲ ਅੰਗੁਰਾਲ ਐਮਐਲਏ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਰਹੇ, ਕੀ ਲੱਗ ਰਿਹਾ, ਕਿਉਂ ਕਰ ਰਹੇ?
ਤੋਂ ਪਹਿਲਾਂ ਤਾਂ ਮੈਂ ਸਵਾਗਤ ਕਰਦਾ ਕਿ ਭਾਰਤੀ ਜਨਤਾ ਪਾਰਟੀ ਦਾ ਪਰਿਵਾਰ ਵੱਧ ਰਿਹਾ ਔਰ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ, ਪ੍ਰਾਪਤੀਆਂ ਤੋਂ ਪ੍ਰਭਾਵਿਤ ਹੋ ਕੇ ਲੋਕ ਜੁਆਇਨ ਕਰ ਰਹੇ ਹਨ। ਇਹਦਾ ਇੱਕ ਪਕਸ਼ ਇਹ ਹੈ ਕਿ ਵੀ ਕਾਂਗਰਸ ਜਿਹੜਾ ਹੈਗਾ ਡੁੱਬਦਾ ਜਹਾਜ਼ ਹੈ, ਤੇ ਜਦੋਂ ਡੁੱਬਦਾ ਹੋਵੇ ਜਹਾਜ਼ ਤੇ ਲੋਕੀ ਛਾਲਾਂ ਮਾਰਦੇ ਆ ਕਿ ਵੀ ਇੱਥੋਂ ਚਲੀਏ ਤੇ ਬਚੀਏ। ਤੋਂ ਉਸ ਨਾਤੇ ਜਿਹੜਾ ਹੈਗਾ ਕਾਂਗਰਸ ਦੇ ਵਿੱਚੋਂ ਜਿਹੜੇ ਹੈਗੇ ਨੇਤਾ, ਜਿਹੜੇ ਹੈਗੇ ਜਿਹੜੇ ਸਮਝਦਾਰ ਹੈ, ਉਹ ਛੱਡ ਕੇ ਆ ਰਹੇ ਆ। ਆਮ ਆਦਮੀ ਪਾਰਟੀ 'ਚ ਵੀ ਆ ਰਹੇ ਆ। ਮੈਂ ਤਾਂ ਕਹਾਂਗਾ ਹੁਣ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਹੈਗੇ ਲੀਡਰ ਹੈਗੇ ਆ, ਉਹ ਵੀ ਆ ਰਹੇ। ਹੁਣ ਕੱਲ ਜਿਹੜੇ ਰਵਨੀਤ ਬਿੱਟੂ ਨਹੀਂ ਆਏ, ਉਹ ਕਾਂਗਰਸ ਚੋਂ ਆਏ ਆ। ਅੱਜ ਤੁਸੀਂ ਦੇਖੋ ਕਿ ਆਮ ਆਦਮੀ ਪਾਰਟੀ ਚੋਂ ਵੀ ਜਿਹੜਾ ਹੈਗਾ, ਇਹਦਾ ਮਤਲਬ ਇਹ ਹੈਗਾ ਕਿ ਵੀ ਆਮ ਆਦਮੀ ਪਾਰਟੀ ਜਿਹੜੀ ਹੈਗੀ ਹੈ, ਉਹ ਵੀ ਖੇਰੂ ਖੇਰੂ ਹੋ ਜਾਣੀ ਆਉਣ ਵਾਲੇ ਸਮੇਂ ਦੇ ਵਿੱਚ।
ਹਾਂ, ਜਿਹੜਾ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦਾ ਗਠਬੰਧਨ ਨਹੀਂ ਹੋਇਆ, ਕੀ ਕਾਰਨ ਸਮਝਦੇ ਹੋ?
ਗੱਲ ਇਹ ਹੈ ਕਿ ਵੀ ਸਾਡੇ ਜਿਹੜਾ ਦੋ ਹਜ਼ਾਰ ਬਾਈ ਦਾ ਚੁਣਾਵ ਸੀਗਾ, ਉਹਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਡਿਸਾਈਡ ਕੀਤਾ ਸੀਗਾ ਕਿ ਅਸੀਂ ਇਕੱਲੇ ਚੁਣਾਵ ਲੜਾਂਗੇ ਔਰ ਚੁਹੱਤਰ ਉਮੀਦਵਾਰ ਖੜੇ ਕੀਤੇ ਗਏ। ਔਰ ਉਸੇ ਸੋਚ ਨੂੰ ਲੈਂਦਿਆਂ ਹੋਇਆਂ ਕੱਲ ਜਿਹੜਾ ਹੈਗਾ ਸਾਡੇ ਅਧਿਅਕਸ਼ ਸੁਨੀਲ ਜਾਖੜ ਜੀ ਨੇ ਐਲਾਨ ਕੀਤਾ ਕਿ ਵੀ ਅਸੀਂ ਤੇਰਾਂ ਦੀ ਤੇਰਾਂ ਸੀਟਾਂ ਦੇ ਉੱਤੇ ਭਾਰਤੀ ਜਨਤਾ ਪਾਰਟੀ ਚੁਣਾਵ ਲੜੇ। ਔਰ ਇਸ ਤੋਂ ਪਹਿਲਾਂ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਹੋਈ ਹੈ, ਉਹਦੇ ਵਿੱਚ ਵੀ ਉਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਹੈਗਾ ਪ੍ਰਿੰਸੀਪਲਸ ਨੂੰ, ਸਿਧਾਂਤਾਂ ਨੂੰ ਜਿਹੜਾ ਹੈਗਾ ਰਾਜਨੀਤੀ ਤੋਂ ਉੱਪਰ ਰੱਖਣਾ। ਤੋਂ ਸਪਸ਼ਟ ਸੰਕੇਤ ਸੀਗੇ ਕਿ ਵੀ ਇਹ ਗਠਬੰਧਨ ਨਹੀਂ ਹੋਣਾ। ਤੋਂ ਉਸ ਨਾਤੇ ਜਿਹੜਾ ਹੈਗਾ ਇੱਕ ਨਿਰਣੈ ਭਾਰਤੀ ਜਨਤਾ ਪਾਰਟੀ ਨੇ ਲਿੱਤਾ ਔਰ ਉਸੇ ਲਾਈਨ 'ਚ ਜਿਹੜਾ ਦੋ ਹਜ਼ਾਰ ਬਾਈ ਦੇ ਵਿੱਚ ਨਿਰਣੈ ਲਿੱਤਾ ਸੀ।
ਅਹ ਕੀ ਬੈਨੀਫਿਟ ਹੋਣ ਦੀ ਉਮੀਦ ਹੈ ਤੁਹਾਨੂੰ? ਲੱਗਦਾ ਕਿੰਨੀਆਂ ਕੁ ਸੀਟਾਂ ਲੈ ਕੇ ਜਾਓਗੇ ਤੇਰਾਂ ਚ?
ਦੇਖੋ, ਗੱਲ ਇਹ ਹੈ ਕਿ ਅਸੀਂ ਤਾਂ ਤੇਰਾਂ ਦੀ ਤੇਰਾਂ ਜਿੱਤਾਂਗੇ ਕਿ ਵੀ ਸਾਡੇ ਦਾ ਪ੍ਰਯਾਸ ਇਹੀ ਹੈਗਾ। ਔਰ ਇਸ ਨਾਤੇ ਕਿ ਵੀ ਅੱਜ ਭਾਰਤੀ ਜਨਤਾ ਪਾਰਟੀ ਫੈਲ ਰਹੀ ਹੈ, ਬਾਕੀਆਂ ਪਾਰਟੀਆਂ ਸਿਕੁੜ ਰਹੀਆਂ, ਤੋਂ ਉਸ ਨਾਤੇ ਜਿਹੜਾ ਹੈਗਾ ਲੋਕਾਂ ਨੂੰ ਵੀ ਪਤਾ ਹੈ ਕਿ ਆਉਣ ਵਾਲੇ ਜਿਹੜੇ ਦੋ ਹਜ਼ਾਰ ਚੌਵੀ ਦਾ ਚੁਣਾਵ ਹੈਗਾ, ਉਹਦੇ ਵਿੱਚ ਕਿਹੜੀ ਪਾਰਟੀ ਅਕਸਰੀਅਤ ਕਰੇਗੀ, ਕੌਣ ਪ੍ਰਧਾਨ ਮੰਤਰੀ ਬਣੇਗਾ। ਸਮੇਂ ਦੀ ਦੀਵਾਰ ਤੇ ਸਾਫ਼ ਲਿਖਿਆ ਕਿ ਸ਼੍ਰੀ ਨਰਿੰਦਰ ਮੋਦੀ ਜੀ ਤੀਸਰੀ ਵਾਰੀ ਜਿਹੜਾ ਹੈਗਾ ਭਾਰਤ ਦੇ ਪ੍ਰਧਾਨ ਮੰਤਰੀ ਬਣਨਗੇ ਔਰ ਐਨਡੀਏ ਦੀ ਸਰਕਾਰ ਜਿਹੜੀ ਤੀਸਰੀ ਵਾਰ।